ਅੱਜ ਆਪਾਂ ਜਿਹੜੀ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ, ਕਰਨਾਟਕਾ ਦਾ ਜ਼ਿਲ੍ਹਾ ਉਡਪਈ, ਉਹਦੇ ਅਧੀਨ ਪੈਂਦਾ ਬ੍ਰਹਮਾਵਾਰ। ਬ੍ਰਹਮਾਵਾਰ ਦੇ ਵਿੱਚ ਇੱਕ ਏਰੀਆ ਹੈ ਕੁਮਾਰਗੋਡੂ। ਉੱਥੇ ਇੱਕ ਅਪਾਰਟਮੈਂਟ ਦੇ ਵਿੱਚ ਇੱਕ NRI ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਹੁੰਦੇ ਨੇ ਰਾਮਾ ਕ੍ਰਿਸ਼ਨ, ਜਿਨ੍ਹਾਂ ਦੀ ਉਮਰ ਹੁੰਦੀ ਹੈ 42 ਸਾਲ। ਇੱਕ ਉਹਨਾਂ ਦੀ ਪਤਨੀ ਹੁੰਦੀ ਹੈ ਵਿਸ਼ਾਲਾ ਗਨੀਕਾ, ਜਿਹਦੀ ਉਮਰ ਹੁੰਦੀ ਹੈ 35 ਸਾਲ। ਇਹਨਾਂ ਦੀ ਇੱਕ 7 ਸਾਲ ਦੀ ਬੇਟੀ ਹੁੰਦੀ ਹੈ ਅਰਵੀ। ਇਹ ਤਿੰਨ ਜਣੇ ਉਸ ਅਪਾਰਟਮੈਂਟ ਦੇ ਵਿੱਚ ਰਹਿੰਦੇ ਹੁੰਦੇ ਨੇ, ਪਰ ਇਹ ਦੁਬਈ ਦੇ ਵਿੱਚ ਸੈਟਲ ਹੁੰਦੇ ਨੇ। ਉੱਥੇ ਬਹੁਤ ਵਧੀਆ ਜੌਬ ਹੁੰਦੀ ਹੈ, ਬਹੁਤ ਵਧੀਆ ਇਹਨਾਂ ਦਾ ਲਾਈਫ ਸਟਾਈਲ ਹੁੰਦਾ। ਪਰ ਜਦੋਂ ਕਿਤੇ ਇੰਡੀਆ ਆਉਂਦੇ ਨੇ, ਕਿਉਂਕਿ ਸਾਰੀ ਰਿਸ਼ਤੇਦਾਰੀ ਇਹਨਾਂ ਦੀ ਜਿਹੜੀ ਉਹ ਇੰਡੀਆ ਦੇ ਵਿੱਚ ਹੁੰਦੀ ਹੈ, ਜਦੋਂ ਇੰਡੀਆ ਆਉਂਦੇ ਨੇ ਤੇ ਇਸ ਅਪਾਰਟਮੈਂਟ ਦੇ ਵਿੱਚ ਰੁਕਦੇ ਨੇ, ਜਿਹੜਾ ਕਿ ਕਰੋੜਾਂ ਦਾ ਹੁੰਦਾ। 29 ਜੂਨ 2021 ਨੂੰ ਵਿਸ਼ਾਲਾ ਗਨੀਕਾ ਆਪਣੀ 7 ਸਾਲ ਦੀ ਬੇਟੀ ਅਰਵੀ ਦੇ ਨਾਲ ਇੰਡੀਆ ਆਉਂਦੀ ਹੈ। ਇੱਥੇ ਪਰਿਵਾਰ ਦੇ ਵਿੱਚ ਜਿਹੜੀ ਪ੍ਰਾਪਰਟੀ ਸੀ ਉਹਦਾ ਵੰਡ ਵੰਡਈਆ ਹੋਣਾ ਸੀ। ਇਹ ਉੱਥੇ ਆਉਂਦੀ ਹੈ ਤੇ 7 ਕੁ ਜੁਲਾਈ ਤੱਕ ਇਹਨਾਂ ਦਾ ਸਾਰਾ ਕੁਝ ਨਿਬੜ ਜਾਂਦਾ। ਜਿਹੜੀ ਵਿਸ਼ਾਲਾ ਗਨੀਕਾ ਹੁੰਦੀ ਹੈ, ਇਹ ਇੱਥੇ ਆਪਣੇ ਅਪਾਰਟਮੈਂਟ ਦੇ ਵਿੱਚ ਰੁਕਦੀ ਹੈ। ਇੱਥੇ ਇਹਦੇ ਕੋਲ ਆ ਕੇ ਇਹਦੇ ਮਾਪਿਓ ਤੇ ਇੱਕ ਭੈਣ ਉਹ ਵੀ ਰੁਕਦੇ ਨੇ। ਹੁਣ ਆ ਜਾਂਦੀ ਹੈ 12 ਜੁਲਾਈ 2021। ਇਹ ਸਾਰੇ ਸੋਚਦੇ ਨੇ, ਜਦੋਂ ਮਾਂ-ਬਾਪ ਵਾਪਸ ਜਾਣ ਲੱਗਦੇ ਨੇ ਆਪਣੇ ਪਿੰਡ, ਤੇ ਫਿਰ ਉਸ ਸਮੇਂ ਜਿਹੜੀ ਵਿਸ਼ਾਲਾ ਗਨੀਕਾ ਹੁੰਦੀ ਹੈ, ਇਹ ਵੀ ਸੋਚਦੀ ਹੈ ਵੀ ਮੈਂ ਵੀ ਨਾਲ ਚੱਲਦੀ ਹਾਂ ਤੇ ਕੁਝ ਦਿਨ ਮੈਂ ਆਪਣੇ ਪੇਕੇ ਰੁਕ ਲਾਂਗੀ। ਉਦੋਂ ਬਾਅਦ ਇਹਨੇ ਵਾਪਸ ਦੁਬਈ ਜਾਣਾ ਹੁੰਦਾ। ਹੁਣ ਉਹਨਾਂ ਦੇ ਨਾਲ ਇਹ ਘਰੋਂ ਨਿਕਲਦੇ ਨੇ। ਘਰੋਂ ਨਿਕਲ ਕੇ ਇਹ ਜਾਂਦੇ ਨੇ ਆਪਣੀ ਛੋਟੀ ਜਿਹੜੀ ਭੈਣ ਹੁੰਦੀ ਹੈ ਉਹਦੇ ਘਰ, ਉੱਥੇ ਰੁਕਦੇ ਨੇ। ਤੇ ਉਸ ਸਮੇਂ ਇਹਨਾਂ ਨੇ ਅੱਗੇ ਜਦੋਂ ਆਪਣੇ ਪਿੰਡ ਜਾਣਾ ਹੁੰਦਾ, ਰਾਮਾ ਕ੍ਰਿਸ਼ਨ ਦਾ ਫੋਨ ਆਉਂਦਾ ਜਿਹੜੀ ਵਿਸ਼ਾਲਾ ਗਨੀਕਾ ਹੁੰਦੀ ਉਹਨੂੰ ਵੀ ਤੇਰੇ ਬੈਂਕ ਦੇ ਵਿੱਚ ਮੈਂ ਪੈਸੇ ਪਾਏ ਨੇ, ਤੂੰ ਪੈਸੇ ਕਢਾ ਲੈ, ਤੈਨੂੰ ਹੋ ਸਕਦਾ ਉੱਥੇ ਕਿਸੇ ਦੀ ਜ਼ਰੂਰਤ ਪਵੇ। ਤਾਂ ਘਰੋਂ ਕਹਿ ਕੇ ਜਾਂਦੀ ਆ ਉਹ ਵੀ ਮੈਂ ਬੈਂਕ ਚੱਲੀ ਆ, ਮੈਂ ਥੋੜੀ ਦੇਰ ਤੱਕ ਆਈ ਤੇ ਫਿਰ ਆਪਾਂ ਚੱਲਦੇ ਆਂ। ਉਹ ਕਹਿੰਦੇ ਨੇ ਠੀਕ ਹੈ। ਉਹ ਘਰੋਂ ਇੱਕ ਆਟੋ ਤੇ ਨਿਕਲਦੀ ਹੈ। ਹੁਣ ਆਟੋ ਤੇ ਜਾਂਦੀ ਹੈ ਤੇ ਕਾਫੀ ਦੇਰ ਬੀਤ ਜਾਂਦੀ ਹੈ, ਨਹੀਂ ਆਉਂਦੀ। ਤੇ ਘਰਦਿਆਂ ਨੂੰ ਇਹ ਹੁੰਦਾ ਵੀ ਹੋ ਸਕਦਾ ਬੈਂਕ ਦੇ ਵਿੱਚ ਰਸ਼ ਹੋਵੇ। ਪਰ ਜਦੋਂ ਦੁਪਹਿਰ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੇ ਉਹਦੇ ਫਾਦਰ ਹੁੰਦੇ ਨੇ ਵਾਸੂ ਗਨੀਕਾ, ਉਹ ਫੋਨ ਕਰਦੇ ਨੇ, ਪਰ ਫੋਨ ਜਿਹੜਾ ਵਿਸ਼ਾਲਾ ਗਨੀਕਾ ਦਾ ਹੁੰਦਾ ਸਵਿਚ ਆਫ ਹੁੰਦਾ। ਹੁਣ ਦੇਖਦੇ ਨੇ ਫੋਨ ਸਵਿਚ ਆਫ, ਥੋੜੀ ਬਹੁਤ ਘਬਰਾਹਟ ਹੁੰਦੀ ਹੈ, ਥੋੜਾ ਬਹੁਤ ਹੋਰ ਇੰਤਜ਼ਾਰ ਕਰਦੇ ਨੇ, ਪਰ ਵਿਸ਼ਾਲਾ ਗਨੀਕਾ ਦਾ ਫੋਨ ਸਵਿਚ ਆਫ ਹੁੰਦਾ ਤੇ ਵਾਪਸ ਉਹ ਆਉਂਦੀ ਨਹੀਂ। ਹੁਣ ਆਲੇ ਦੁਆਲੇ ਜਿਹਨੂੰ ਜਿਹਨੂੰ ਉਹ ਜਾਣਦੇ ਸੀ, ਜਿੱਥੇ ਜਿੱਥੇ ਕਿਤੇ ਉਹਦੀ ਜਾਣ ਪਛਾਣ ਸੀ, ਉੱਥੇ ਫੋਨ ਕੀਤੇ ਜਾਂਦੇ ਨੇ, ਪਰ ਕਿਤੇ ਵੀ ਵਿਸ਼ਾਲਾ ਗਨੀਕਾ ਦਾ ਪਤਾ ਨਹੀਂ ਲੱਗਦਾ। ਫਿਰ ਸ਼ਾਮ ਨੂੰ ਉਹਦੇ ਜਿਹੜੇ ਫਾਦਰ ਹੁੰਦੇ ਨੇ, ਥੱਕ ਹਾਰ ਕੇ ਉਹਦੇ ਫਲੈਟ 'ਚ ਵਾਪਸ ਪਹੁੰਚਦੇ ਨੇ। ਉੱਥੇ ਜਦੋਂ ਪਹੁੰਚਦੇ ਨੇ ਤਾਂ ਜਾ ਕੇ ਦੇਖਦੇ ਨੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ। ਉਹਨਾਂ ਨੂੰ ਘਬਰਾਹਟ ਹੁੰਦੀ ਹੈ, ਨਾਲ ਵਿਸ਼ਾਲਾ ਦੀ ਭੈਣ ਵੀ ਹੁੰਦੀ ਹੈ, ਮਾਂ ਵੀ ਹੁੰਦੀ ਹੈ। ਜਦੋਂ ਉਹ ਅੰਦਰ ਜਾਂਦੇ ਨੇ ਤਾਂ ਅੰਦਰ ਜਿਹੜਾ ਸਾਰਾ ਸਮਾਨ ਹੈ ਉਹ ਖਿਲਰਿਆ ਪਿਆ ਹੁੰਦਾ। ਹੁਣ ਇਹ ਸਾਰਾ ਕੁਝ ਦੇਖ ਕੇ ਉਹ ਘਬਰਾ ਜਾਂਦੇ ਨੇ ਤੇ ਜਿਹੜੀ ਭੈਣ ਹੁੰਦੀ ਹੈ ਰੋਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਹੀ ਉਹ ਅੱਗੇ ਵੱਧਦੇ ਨੇ, ਇੱਕ ਇੱਕ ਕਦਮ ਦੇ ਨਾਲ ਉਹਨਾਂ ਦੀ ਘਬਰਾਹਟ ਵੱਧਦੀ ਜਾਂਦੀ ਹੈ ਤੇ ਜਿਵੇਂ ਹੀ ਉਹ ਬੈੱਡਰੂਮ ਦੇ ਵਿੱਚ ਜਾਂਦੇ ਨੇ, ਉੱਥੇ ਵਿਸ਼ਾਲਾ ਦੀ ਲਾਸ਼ ਪਈ ਹੁੰਦੀ ਹੈ। ਉਹਦੇ ਗਲੇ ਦੇ ਵਿੱਚ ਚਾਰਜਰ ਹੁੰਦਾ ਹੈ। ਦੇਖਣ ਤੇ ਪਤਾ ਲੱਗਦਾ ਵੀ ਇਹ ਚਾਰਜਰ ਦੇ ਨਾਲ ਹੀ ਇਹਦਾ ਗਲਾ ਘੁੱਟ ਕੇ ਇਹਦਾ ਕਤਲ ਕੀਤਾ।
ਹੁਣ ਇਹ ਸਾਰਾ ਕੁਝ ਦੇਖ ਕੇ ਇੱਕ ਪਿਓ ਤੇ ਮਾਂ ਤੇ ਤੇ ਇੱਕ ਭੈਣ ਤੇ ਦਿਲ ਤੇ ਕੀ ਬੀਤੀ ਹੋਣੀ, ਜਿਹੜੀ ਲੜਕੀ ਥੋੜ੍ਹੀ ਦੇਰ ਪਹਿਲਾਂ ਉਹਨਾਂ ਦੇ ਨਾਲ ਚੱਲੀ ਸੀ ਤੇ ਕਹਿ ਕੇ ਆਈ ਹੈ ਵੀ ਮੈਂ ਥੋੜ੍ਹੀ ਦੇਰ ਤੱਕ ਆਈ, ਤੇ ਹੁਣ ਉਹਦੀ ਲਾਸ਼ ਪਈ ਸੀ। ਪਰਿਵਾਰ ਘਬਰਾਉਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਹ ਚਾਰਜਰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਫੋਰੈਂਸਿਕ ਟੀਮਾਂ ਉੱਥੋਂ ਸੈਂਪਲ ਵਗੈਰਾ ਜੋ ਵੀ ਕੁਝ ਮਿਲਦਾ ਹੈ, ਕਲੈਕਟ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਉੱਥੋਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਉਹ ਪੂਰੇ ਹਾਲ ਦੀਆਂ, ਘਰ ਦੀਆਂ, ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਸਬੂਤ ਮਿਲ ਸਕੇ। ਉਸ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੋਸਟਮਾਰਟਮ ਦੇ ਵਿੱਚ ਵੀ ਆਉਂਦਾ ਵੀ ਗਲਾ ਘੁੱਟਣ ਦੇ ਨਾਲ ਇਹਦੀ ਮੌਤ ਹੋਈ ਹੈ ਤੇ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਹੁਣ ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਪੁਲਿਸ ਉਹਨਾਂ ਤੋਂ ਪੁੱਛਦੀ ਹੈ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ ਤੁਹਾਡੀ ਜਾਂ ਤੁਹਾਡੀ ਬੇਟੀ ਦੀ। ਪਰ ਉਹਨਾਂ ਦਾ ਕਹਿਣਾ ਹੁੰਦਾ ਵੀ ਐਸੀ ਕੋਈ ਦੁਸ਼ਮਣੀ ਨਹੀਂ, ਦੁਬਈ ਦੇ ਵਿੱਚ ਰਹਿੰਦੇ ਨੇ, ਉੱਥੇ ਕਈ ਸਾਲਾਂ ਤੋਂ ਨੇ ਤੇ ਸਾਰਾ ਕੁਝ ਇਹਨਾਂ ਦਾ ਵਧੀਆ, ਦੁਸ਼ਮਣੀ ਵਾਲੀ ਕੋਈ ਗੱਲਬਾਤ ਹੀ ਨਹੀਂ, ਇਹ ਤਾਂ ਕਦੇ-ਕਦੇ ਇੱਥੇ ਆਉਂਦੇ ਨੇ। ਪੁਲਿਸ ਆਪਣੇ ਤੌਰ ਤਰੀਕੇ ਨਾਲ ਵੀ ਪਤਾ ਕਰਦੀ ਹੈ, ਪਰ ਕਿਤੇ ਕੁਝ ਪਤਾ ਨਹੀਂ ਲੱਗਦਾ। ਫਿਰ ਪੁਲਿਸ ਵਿਸ਼ਾਲਾ ਦਾ ਫੋਨ ਜਿਹੜਾ ਉਹ ਚੈੱਕ ਕਰਦੀ ਹੈ, ਉਹਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ। ਉੱਥੇ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ। ਹੁਣ ਪਤੀ ਨੂੰ ਵੀ ਪਤਾ ਲੱਗ ਚੁੱਕਿਆ ਸੀ ਵੀ ਉਹਦੀ ਪਤਨੀ ਦੀ ਮੌਤ ਹੋਈ ਹੈ। ਹੁਣ ਸਾਰੇ ਕਾਸੇ ਦੇ ਪਿੱਛੇ ਪੁਲਿਸ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਹੋ ਸਕਦਾ ਇਹਦੇ ਪਤੀ ਦਾ ਹੱਥ ਹੋਵੇ। ਉਹਦੇ ਫੋਨ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਪਰ ਉੱਥੇ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ। ਪੁਲਿਸ ਆਲੇ ਦੁਆਲੇ ਸਾਰੇ ਆਪਣੇ ਮੁਖਬਰ ਵੀ ਐਕਟਿਵ ਕਰਦੀ ਹੈ, ਪਰ ਕਿਤੇ ਵੀ ਕੁਝ ਨਹੀਂ ਪਤਾ ਲੱਗਦਾ। ਜਿਹੜਾ ਵਿਸ਼ਾਲਾ ਦਾ ਫਾਦਰ ਹੁੰਦਾ, ਉਹ ਪੁਲਿਸ ਨੂੰ ਇੱਕ ਗੱਲ ਦੱਸਦਾ ਵੀ ਇਹ ਇੱਕ ਆਟੋ ਤੇ ਆਈ ਸੀ ਤੇ ਬੈਂਕ ਦਾ ਕਹਿ ਕੇ ਆਈ ਸੀ ਵੀ ਮੈਂ ਬੈਂਕ ਚੱਲੀ ਹਾਂ ਤੇ ਥੋੜ੍ਹੀ ਦੇਰ ਤੱਕ ਆਈ। ਹੁਣ ਉਹ ਆਟੋ ਦਾ ਪਤਾ ਕੀਤਾ ਜਾਂਦਾ, ਉੱਥੇ ਨੇੜੇ ਤੇੜੇ CCTV ਕੈਮਰੇ ਦੇ ਵਿੱਚ ਦੇਖਿਆ ਜਾਂਦਾ, ਉਹਦਾ ਨੰਬਰ ਦੇਖਿਆ ਜਾਂਦਾ। ਫਿਰ ਉਹ ਆਟੋ ਦੀ ਭਾਲ ਕੀਤੀ ਜਾਂਦੀ ਹੈ ਤੇ ਫਿਰ ਉਹ ਆਟੋ ਵਾਲਾ ਲੱਭਿਆ ਜਾਂਦਾ। ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੈਂ ਇੱਥੋਂ ਬਿਠਾਇਆ, ਮੈਂ ਲੈ ਕੇ ਗਿਆ, ਹਾਲਾਂਕਿ ਮੇਰੇ ਨਾਲ ਜਿਹੜੀ ਗੱਲ ਹੋਈ ਸੀ ਉਹ ਬੈਂਕ ਦੀ ਹੋਈ ਸੀ। ਬੈਂਕ ਦੇ ਵਿੱਚ ਜਾਂਦੇ ਜਾਂਦੇ ਰਸਤੇ ਦੇ ਵਿੱਚ ਫਿਰ ਇਹਨਾਂ ਨੇ ਇੱਕਦਮ ਕਿਹਾ ਵੀ ਨਹੀਂ, ਮੈਨੂੰ ਉੱਥੇ ਫਲੈਟ ਤੇ ਛੱਡ। ਮੈਂ ਇਹਨਾਂ ਨੂੰ ਫਲੈਟ ਤੇ ਛੱਡਿਆ, ਉਸ ਤੋਂ ਬਾਅਦ ਮੈਂ ਚਲਾ ਗਿਆ, ਇਹਦੋਂ ਅੱਗੇ ਮੈਨੂੰ ਕੁਝ ਵੀ ਨਹੀਂ ਪਤਾ। ਹੁਣ ਕੈਨਰਾ ਬੈਂਕ ਜਿੱਥੇ ਉਹਨੇ ਜਾਣਾ ਸੀ, ਜਿੱਥੇ ਉਹਦਾ ਅਕਾਊਂਟ ਸੀ, ਉੱਥੇ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ, ਪਤਾ ਲੱਗਦਾ ਵੀ ਉੱਥੇ ਪਹੁੰਚੀ ਹੋਈ ਨਹੀਂ। ਇਸ ਦੌਰਾਨ ਜਿਹੜਾ ਰਾਮਾ ਕ੍ਰਿਸ਼ਨ ਹੁੰਦਾ ਹੈ, ਉਹ ਵੀ ਵਾਪਸ ਆ ਜਾਂਦਾ ਹੈ। ਉਹਦੀ ਪਤਨੀ ਦੀ ਮੌਤ ਹੋਈ ਹੁੰਦੀ ਹੈ, ਬੜਾ ਸਦਮੇ ਦੇ ਵਿੱਚ ਹੁੰਦਾ ਹੈ, ਕਿਉਂਕਿ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ। ਜਿਹੜੀ ਵਿਸ਼ਾਲਾ ਸੀ, ਬਹੁਤ ਖੂਬਸੂਰਤ ਸੀ ਤੇ ਬਹੁਤ ਹਸਮੁਖ ਸੀ। ਹੁਣ ਸਾਰੀਆਂ ਉਹਦੀਆਂ ਉਹ ਗੱਲਾਂ ਦੱਸਦਾ ਹੈ, ਪਰ ਕਿਤੇ ਦੂਰ ਦੂਰ ਤੱਕ ਕਾਤਲਾਂ ਦਾ ਪਤਾ ਨਹੀਂ ਹੁੰਦਾ। ਕਈ ਦਿਨ ਬੀਤ ਜਾਂਦੇ ਨੇ। ਇਸੇ ਦੌਰਾਨ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਹੁੰਦੇ ਨੇ, ਇੱਕ ਦਿਨ ਸਵੇਰੇ ਸਵੇਰੇ ਚਾਹ ਪੀਂਦੇ ਪੀਂਦੇ ਜਿਹੜੀਆਂ ਫਲੈਟ ਦੀਆਂ ਫੋਟੋਆਂ ਹੁੰਦੀਆਂ ਨੇ, ਉਹ ਦੇਖਣੀਆਂ ਸ਼ੁਰੂ ਕਰਦੇ ਨੇ, ਦੇਖਦੇ ਹੁੰਦੇ ਨੇ। ਉਹ ਫੋਟੋਆਂ ਦੇਖਦੇ ਦੇਖਦੇ ਇੱਕ ਫੋਟੋ ਤੇ ਜਾ ਕੇ ਉਹਨਾਂ ਦੀ ਨਜ਼ਰ ਰੁਕ ਜਾਂਦੀ ਹੈ।
ਹੁਣ ਜਦੋਂ ਉਹ ਫੋਟੋ ਤੇ ਨਜ਼ਰ ਰੁਕਦੀ ਹੈ ਤਾਂ ਉਹ ਫੋਟੋ ਹੁੰਦੀ ਹੈ ਦੋ ਕੱਪ ਜਿਹੜੇ ਚਾਹ ਦੇ ਹੁੰਦੇ ਨੇ, ਉਹ ਟੇਬਲ ਦੇ ਉੱਤੇ ਪਏ ਹੁੰਦੇ ਨੇ। ਹੁਣ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ, ਜਦੋਂ ਦੇਖਦੇ ਨੇ ਵੀ ਦੋ ਕੱਪ ਜਿਹੜੇ ਚਾਹ ਪਈ ਹੈ, ਵੀ ਜਾਂ ਤਾਂ ਕਾਤਲ ਇੱਕ ਸੀ ਤੇ ਉਹ ਵੀ ਇਹਨਾਂ ਨੂੰ ਜਾਣਦਾ ਸੀ, ਉਹਦੇ ਵਾਸਤੇ ਚਾਹ ਬਣਾਈ ਵਿਸ਼ਾਲਾ ਨੇ ਤੇ ਆਪ ਇੱਕ ਕੱਪ ਪੀਤੀ, ਜਾਂ ਦੋ ਕਾਤਲ ਸੀ। ਪਰ ਇੱਕ ਗੱਲ ਪੱਕੀ ਸੀ ਵੀ ਇਹ ਕਾਤਲ ਵਿਸ਼ਾਲਾ ਨੂੰ ਜਾਣਦੇ ਸੀ ਤੇ ਵਿਸ਼ਾਲਾ ਇਹਨਾਂ ਨੂੰ ਜਾਣਦੀ ਸੀ। ਹੁਣ ਉਹ ਹੈ ਕੌਣ ਸੀ, ਇਹ ਪਤਾ ਨਹੀਂ ਸੀ ਲੱਗਦਾ। ਫਿਰ ਉਸ ਤੋਂ ਬਾਅਦ ਇੱਕ ਗੱਲ ਹੋਰ ਪਤਾ ਲੱਗਦੀ ਹੈ ਵੀ ਮਾਰਚ ਦੇ ਵਿੱਚ ਇਹ ਪਰਿਵਾਰ ਇੰਡੀਆ ਆਇਆ ਸੀ। ਹੁਣ ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਹੈ, ਰਾਮਾ ਕ੍ਰਿਸ਼ਨ ਦੀ WhatsApp ਕਾਲ ਦੀ ਜਿਹੜੀ ਡਿਟੇਲ ਹੈ, ਚੈਟਿੰਗ, ਉਹ ਕੱਢੀ ਜਾਂਦੀ ਹੈ। ਜਦੋਂ WhatsApp ਕਾਲ ਦੀ ਕੱਢਦੇ ਨੇ ਡਿਟੇਲ, ਉਸ ਸਮੇਂ ਪਤਾ ਲੱਗਦਾ ਹੈ ਵੀ ਰਾਮਾ ਕ੍ਰਿਸ਼ਨ ਦਾ ਫੋਨ ਆਇਆ ਸੀ ਵਿਸ਼ਾਲਾ ਨੂੰ ਜਦੋਂ ਬੈਂਕ ਜਾਂਦੀ ਹੈ, ਪਰ ਰਸਤੇ ਦੇ ਵਿੱਚ ਫਿਰ WhatsApp ਕਾਲ ਆਉਂਦੀ ਹੈ। ਉਸ ਸਮੇਂ ਉਹ ਵਾਪਸ ਆਪਣੇ ਫਲੈਟ ਤੇ ਚਲੀ ਜਾਂਦੀ ਹੈ ਤੇ ਉਹਦੇ ਵਿੱਚ ਦੋ ਨੰਬਰ ਹੋਰ ਮਿਲਦੇ ਨੇ ਜਿੱਥੇ ਲਗਾਤਾਰ ਰਾਮਾ ਕ੍ਰਿਸ਼ਨ ਸੰਪਰਕ ਦੇ ਵਿੱਚ ਹੁੰਦਾ। ਹੁਣ ਉਹ ਦੋ ਨੰਬਰਾਂ ਦੀ ਜਦੋਂ ਭਾਲ ਕੀਤੀ ਜਾਂਦੀ ਹੈ, ਪਤਾ ਲੱਗਦਾ ਵੀ ਇੱਕ ਨੰਬਰ ਜਿਹੜਾ ਉਹ ਯੂਪੀ ਦੇ ਗੋਰਖਪੁਰ ਦੇ ਰਹਿਣ ਵਾਲੇ ਸਵਾਮੀਨਾਥ ਨਿਸ਼ਾਦ ਦਾ ਹੁੰਦਾ, ਦੂਜਾ ਨੰਬਰ ਜਿਹੜਾ ਹੁੰਦਾ ਮਹਾਰਾਸ਼ਟਰ ਦੇ ਰਾਣਾ ਪ੍ਰਤਾਪ ਦਾ ਹੁੰਦਾ। ਇਹ ਦੋ ਨੰਬਰਾਂ ਦਾ ਪਤਾ ਲੱਗਦਾ। ਜਦੋਂ ਉਹਨਾਂ ਦੀ ਡਿਟੇਲ ਕੱਢੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਦੋਨੋਂ ਹਿਸਟਰੀ ਸ਼ੀਟਰ ਹੁੰਦੇ ਨੇ। ਹੁਣ ਇੱਕ ਗੱਲ ਦਾ ਹੋਰ ਪਤਾ ਲੱਗਦਾ ਜਦੋਂ ਫਿਰ ਇਹਨਾਂ ਦੀ ਲੋਕੇਸ਼ਨ ਉਹਨਾਂ ਦੀ ਕੱਢੀ ਜਾਂਦੀ ਹੈ, ਜਦੋਂ ਇਹ ਕਤਲ ਹੁੰਦਾ ਉਸ ਸਮੇਂ ਉਹਨਾਂ ਦੋਨਾਂ ਦੀ ਜਿਹੜੀ ਲੋਕੇਸ਼ਨ ਸੀ ਇਹ ਵਿਸ਼ਾਲਾ ਦੇ ਘਰ ਦੀ ਹੁੰਦੀ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਰਾਮਾ ਕ੍ਰਿਸ਼ਨ ਦੇ ਕਾਲ ਡਿਟੇਲ ਦੇ ਵਿੱਚ ਇਹ ਨੰਬਰਾਂ ਦਾ ਕੀ ਕੰਮ ਹੈ। ਹੁਣ ਪੁਲਿਸ ਰਾਮਾ ਕ੍ਰਿਸ਼ਨ ਨੂੰ ਗ੍ਰਿਫਤਾਰ ਕਰਦੀ ਹੈ, ਉਹ ਤੋਂ ਪੁੱਛਗਿੱਛ ਕਰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੈਂ ਤਾਂ ਦੁਬਈ ਦੇ ਵਿੱਚ ਬੈਠਾ ਆਪਣੀ ਜੌਬ ਕਰਦਾ, ਸਾਡਾ ਸਾਰਾ ਕੁਝ ਵਧੀਆ, ਕਿਸੇ ਤੋਂ ਵੀ ਪੁੱਛ ਲਓ, ਕਿਸੇ ਰਿਸ਼ਤੇਦਾਰ ਤੋਂ ਪੁੱਛ ਲਓ, ਸਾਡੇ ਵਿੱਚ ਐਸਾ ਕੋਈ ਲੜਾਈ ਝਗੜਾ ਕੁਝ ਵੀ ਨਹੀਂ। ਪਰ ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਰਾਮਾ ਕ੍ਰਿਸ਼ਨ ਵੀ ਬੋਲਣਾ ਸ਼ੁਰੂ ਕਰਦਾ। 2010 ਦੇ ਵਿੱਚ ਇਹਨਾਂ ਦੀ ਅਰੇਂਜ ਮੈਰਿਜ ਹੁੰਦੀ ਹੈ। ਜਿਹੜੀ ਵਿਸ਼ਾਲਾ ਹੁੰਦੀ ਹੈ ਉਹ ਕਾਫੀ ਖੂਬਸੂਰਤ ਹੁੰਦੀ ਹੈ, ਸੁਭਾਅ ਵੀ ਬਹੁਤ ਵਧੀਆ ਹੁੰਦਾ, ਚੰਚਲ ਸੁਭਾਅ ਦੀ ਹੁੰਦੀ ਹੈ। ਇੱਕ ਦੂਜੇ ਨੂੰ ਇਹ ਪਸੰਦ ਕਰਦੇ ਨੇ, ਘਰਦਿਆਂ ਵੱਲੋਂ ਪੂਰਾ ਮੌਕਾ ਦਿੱਤਾ ਜਾਂਦਾ ਹੈ ਇੱਕ ਦੂਜੇ ਨੂੰ ਜਾਂਚਣ ਪਰਖਣ ਦਾ। ਉਸ ਤੋਂ ਬਾਅਦ ਇਹਨਾਂ ਦਾ ਵਿਆਹ ਫਿਕਸ ਹੁੰਦਾ ਤੇ 2010 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। ਜਿਹੜਾ ਰਾਮਾ ਕ੍ਰਿਸ਼ਨ ਹੁੰਦਾ, ਇਹ ਦੁਬਈ ਦੇ ਵਿੱਚ ਬਹੁਤ ਵਧੀਆ ਜੌਬ ਦੇ ਉੱਤੇ ਹੁੰਦਾ, ਇਹਦੀ ਬਹੁਤ ਵਧੀਆ ਕਮਾਈ ਹੁੰਦੀ ਹੈ, ਸੈਟਲ ਹੁੰਦਾ ਉੱਥੇ। ਉਸ ਤੋਂ ਬਾਅਦ ਇਹ ਆਪਣੀ ਪਤਨੀ ਨੂੰ ਵੀ ਉੱਥੇ ਲੈ ਜਾਂਦਾ ਤੇ ਦੋਨੋਂ ਜਣੇ ਉੱਥੇ ਬਹੁਤ ਵਧੀਆ ਜ਼ਿੰਦਗੀ ਬਤੀਤ ਕਰਦੇ। ਫਿਰ ਇਹਨਾਂ ਦੇ ਘਰ ਇੱਕ ਬੇਟੀ ਹੁੰਦੀ ਹੈ। ਉਹ ਰਾਮਾ ਕ੍ਰਿਸ਼ਨ ਦੇ ਕਹਿਣ ਦੇ ਮੁਤਾਬਕ ਕੁਝ ਸਮੇਂ ਤੋਂ ਜਿਹੜੀ ਵਿਸ਼ਾਲਾ ਹੁੰਦੀ ਹੈ ਉਹ ਇੰਡੀਆ ਰਹਿਣ ਦੀ ਜਿੱਦ ਕਰਦੀ ਵੀ ਮੈਂ ਇੰਡੀਆ ਜਾਣਾ, ਪਰ ਮੈਂ ਆਪਣਾ ਜੰਮਿਆ ਜਮਾਇਆ ਕੰਮ ਸਾਰਾ ਕੁਝ ਮੇਰਾ ਸੈੱਟ, ਮੈਂ ਇੰਡੀਆ ਆ ਕੇ ਕਿਵੇਂ ਰਹਿ ਸਕਦਾ ਸੀ। ਮੈਂ ਇਹਨੂੰ ਬਹੁਤ ਸਮਝਾਇਆ ਪਰ ਇਹ ਨਹੀਂ ਮੰਨੀ। ਫਿਰ ਵੀ ਮੈਂ ਇਹਦੀ ਖੁਸ਼ੀ ਦੇ ਲਈ ਇੱਕ ਇੱਥੇ ਫਲੈਟ ਖਰੀਦਿਆ ਜਿਹੜਾ ਕਿ ਕਰੋੜਾਂ ਦੀ ਕੀਮਤ ਹੈ। ਇੱਥੇ ਜੇ ਅਸੀਂ ਆਉਣਾ ਸੀ ਛੁੱਟੀਆਂ ਦੇ ਵਿੱਚ ਇੱਥੇ ਰਹਿ ਸਕਦੇ ਹਾਂ, ਪਰ ਵਿਸ਼ਾਲਾ ਜਿੱਦ ਤੇ ਅੜੀ ਹੋਈ ਸੀ ਵੀ ਅਸੀਂ ਇੰਡੀਆ ਜਾ ਕੇ ਹੀ ਰਹਿਣਾ।
ਤੇ ਇੱਕ ਗੱਲ ਉਹਦੀ ਮੈਨੂੰ ਹੋਰ ਅਜੀਬ ਲੱਗੀ ਸੀ ਵੀ ਕੁਝ ਸਮੇਂ ਤੋਂ ਉਹ ਕਿਸੇ ਦੇ ਨਾਲ ਲਗਾਤਾਰ ਗੱਲਾਂ ਕਰਦੀ ਸੀ। ਜਦੋਂ ਮੈਂ ਪੁੱਛਣਾ, ਮੈਨੂੰ ਕਦੇ ਵੀ ਜਵਾਬ ਨਹੀਂ ਦਿੱਤਾ ਗਿਆ ਤੇ ਮੇਰੇ ਤੋਂ ਚੋਰੀ ਵੀ ਗੱਲਾਂ ਹੁੰਦੀਆਂ ਸਨ। ਤਾਂ ਮੈਨੂੰ ਸ਼ੱਕ ਸੀ ਵੀ ਉਹਦਾ ਕਿਸੇ ਨਾ ਕਿਸੇ ਦੇ ਨਾਲ ਜ਼ਰੂਰ ਕੋਈ ਰਿਲੇਸ਼ਨ ਸੀ ਤੇ ਉਹ ਬੰਦਾ ਇੰਡੀਆ ਦਾ ਸੀ। ਹੁਣ ਇਸੇ ਸਾਰੇ ਤੋਂ ਮੈਂ ਕਾਫੀ ਤੰਗ ਹੋ ਚੁੱਕਿਆ। ਸਾਡੇ ਵਿੱਚ ਹੁਣ ਲੜਾਈਆਂ ਝਗੜੇ ਜਿਹੜੇ ਨੇ ਵਧਣੇ ਸ਼ੁਰੂ ਹੋ ਜਾਂਦੇ ਨੇ ਇਸੇ ਗੱਲ ਨੂੰ ਲੈ ਕੇ ਵੀ ਵਿਸ਼ਾਲਾ ਇੰਡੀਆ ਦੇ ਵਿੱਚ ਰਹਿਣਾ ਚਾਹੁੰਦੀ ਸੀ ਤੇ ਜ਼ਰੂਰ ਉਹਦਾ ਇੱਥੇ ਕਿਸੇ ਦੇ ਨਾਲ ਕੋਈ ਨਾ ਕੋਈ ਚੱਕਰ ਸੀ। ਇਹ ਸਭ ਤੋਂ ਤੰਗ ਆ ਕੇ ਫਿਰ ਮੈਂ ਪਿਛਲੇ 6 ਮਹੀਨਿਆਂ ਤੋਂ ਸੋਚ ਲਿਆ ਸੀ ਵੀ ਹੁਣ ਇਹਨੂੰ ਨਹੀਂ ਛੱਡਣਾ, ਇਹਦਾ ਕੰਮ ਤਮਾਮ ਕਰਨਾ ਹੀ ਕਰਨਾ। ਤੇ ਉਹ ਆਪਣੇ ਨਾਲ ਆਫਿਸ 'ਚ ਕੰਮ ਕਰਨ ਵਾਲੇ ਇੱਕ ਬੰਦੇ ਤੋਂ ਪੁੱਛਦਾ ਵੀ ਜੇ ਕਿਸੇ ਦਾ ਕਤਲ ਕਰਵਾਉਣਾ ਹੋਵੇ ਤਾਂ ਕਿਵੇਂ ਕਰਵਾਇਆ ਜਾ ਸਕਦਾ? ਤਾਂ ਉਹਦਾ ਕਹਿਣਾ ਸੀ ਵੀ ਜਿਹੜੇ ਸੁਪਾਰੀ ਕਿਲਰ ਨੂੰ ਪੈਸੇ ਦਿਓ ਤੇ ਉਹਦੀ ਫੋਟੋ ਦਿਖਾਓ ਜਾਂ ਉਹਨੂੰ ਮਿਲਵਾਓ ਤੇ ਉਹ ਆਪਣਾ ਕੰਮ ਕਰ ਦੇਣਗੇ ਪੈਸੇ ਲੈ ਕੇ। ਫਿਰ ਉਹਨੇ ਪੁੱਛਿਆ ਵੀ ਕੋਈ ਤੂੰ ਐਸੇ ਬੰਦੇ ਨੂੰ ਜਾਣਦਾ? ਤਾਂ ਫਿਰ ਉਹ ਸਵਾਮੀਨਾਥ ਦਾ ਨੰਬਰ ਦਿੰਦਾ। ਸਵਾਮੀਨਾਥ ਦੇ ਨਾਲ ਕੰਟੈਕਟ ਕੀਤਾ ਜਾਂਦਾ, ਉਹਦੇ ਨਾਲ 5 ਲੱਖ ਦੇ ਵਿੱਚ ਤੈਅ ਹੁੰਦੀ ਹੈ, 2 ਲੱਖ ਰੁਪਈਆ ਨੂੰ ਐਡਵਾਂਸ ਦਿੱਤਾ ਜਾਂਦਾ। ਮਾਰਚ ਦੇ ਵਿੱਚ ਰਾਮਾ ਕ੍ਰਿਸ਼ਨ, ਇਹਦੀ ਪਤਨੀ ਤੇ ਬੱਚੀ ਜਿਹੜੇ ਨੇ ਉਹ ਇੰਡੀਆ ਆਉਂਦੇ ਨੇ। ਇੱਥੇ ਦੋਨਾਂ ਜਣਿਆਂ ਨੂੰ ਉਹਦੇ ਨਾਲ ਮਿਲਾਇਆ ਵੀ ਜਾਂਦਾ ਆਪਣੇ ਦੋਸਤ ਕਹਿ ਕੇ, ਮੇਰੇ ਦੋਸਤ ਨੇ। ਮਤਲਬ ਮਿਲਾਉਣ ਦਾ ਇਹ ਸੀ ਵੀ ਇਹ ਵਿਸ਼ਾਲਾ ਨੂੰ ਚੰਗੀ ਤਰ੍ਹਾਂ ਪਹਿਚਾਣ ਲੈਣ, ਕਿਉਂਕਿ ਇਹਦਾ ਕਤਲ ਕਰਦੇ ਸਮੇਂ ਕੋਈ ਵੀ ਗਲਤੀ ਨਾ ਹੋਵੇ। ਦੋਸਤ ਕਹਿ ਕੇ ਮਿਲਾਇਆ ਜਾਂਦਾ। ਹੁਣ ਉਸ ਤੋਂ ਬਾਅਦ ਇਹ ਵਾਪਸ ਚਲੇ ਜਾਂਦੇ ਨੇ ਤੇ 29 ਜੁਲਾਈ ਨੂੰ ਇਹਨੂੰ ਭੇਜਿਆ ਜਾਂਦਾ ਹੈ ਇੰਡੀਆ ਵੀ ਜਿਹੜੀ ਜਾਇਦਾਦ ਆ ਉਹਦੀ ਵੰਡ ਹੋਣੀ ਹੈ ਤੇ ਤੂੰ ਚਲੀ ਜਾ, ਮੇਰੇ ਕੋਲ ਟਾਈਮ, ਕਿਉਂਕਿ ਮੈਂ ਇੱਥੇ ਰਵਾਂਗਾ ਦੁਬਈ ਦੇ ਵਿੱਚ ਤੇ ਮੇਰਾ ਕਿਸੇ ਵੀ ਜੇ ਕਤਲ ਇਹਦਾ ਜਦੋਂ ਹੋਏਗਾ ਮੇਰਾ ਨਾਮ ਨਾ ਆਵੇ, ਕਿਉਂਕਿ ਬੰਦਾ ਦੁਬਈ ਬੈਠਾ। ਹੁਣ ਇਹ ਸਾਰਾ ਕੁਝ ਹੁੰਦਾ ਹੈ। ਹੁਣ ਜਿਸ ਦਿਨ ਇਹ ਪਿੰਡ ਜਾਂਦੇ ਨੇ, ਇਹਨੂੰ ਪਤਾ ਸੀ ਵੀ ਹੁਣ ਇਹ ਪਿੰਡ ਚੱਲੇ ਨੇ। ਜਦੋਂ ਉੱਥੇ ਪਹੁੰਚ ਜਾਂਦੇ ਨੇ, ਉਹਨੂੰ ਜਾਣਬੁੱਝ ਕੇ ਫੋਨ ਕੀਤਾ ਜਾਂਦਾ ਹੈ ਵੀ ਤੂੰ ਜਾ ਕੇ ਪੈਸੇ ਕਢਾ ਲਿਆ ਤੇ ਤੈਨੂੰ ਜ਼ਰੂਰਤ ਪਏਗੀ। ਹੁਣ ਜਦੋਂ ਸਮਝਦਾ ਵੀ ਉਹ ਰਸਤੇ ਦੇ ਵਿੱਚ ਆ, ਉਹਨੂੰ ਫਿਰ ਫੋਨ ਕੀਤਾ ਜਾਂਦਾ, ਪੁੱਛਿਆ ਜਾਂਦਾ, ਤਾਂ ਉਹ ਕਹਿੰਦੀ ਮੈਂ ਰਸਤੇ ਦੇ ਵਿੱਚ ਆ। ਤੇ ਕਹਿੰਦਾ ਵੀ ਤੂੰ ਅਪਾਰਟਮੈਂਟ 'ਚ ਜਾ, ਉੱਥੇ ਮੇਰੇ ਕੋਈ ਦੋਸਤ ਆਏ ਨੇ ਤੇ ਗਿਫਟ ਭੇਜੇ ਨੇ ਤੇਰੇ ਵਾਸਤੇ ਤੇ ਆਪਣੀ ਬੇਟੀ ਆਰਵੀ ਵਾਸਤੇ। ਉਹ ਕਹਿੰਦੀ ਮੈਂ ਪਹਿਲਾਂ ਬੈਂਕ ਜਾ ਆਵਾਂ, ਫਿਰ ਜਾਂਦੀ ਹਾਂ। ਇਹਦਾ ਕਹਿਣਾ ਵੀ ਨਹੀਂ, ਉਹਨਾਂ ਨੇ ਜਾਣਾ, ਪਹਿਲਾਂ ਤੂੰ ਫਲੈਟ ਚਲੀ ਜਾ। ਉਹ ਉਸ ਅਪਾਰਟਮੈਂਟ ਦੇ ਵਿੱਚ, ਆਪਣੇ ਘਰ ਦੇ ਵਿੱਚ ਜਾਂਦੀ ਹੈ, ਉਹਨਾਂ ਨੂੰ ਅੰਦਰ ਲੈ ਕੇ ਜਾਂਦੀ ਹੈ, ਕਿਉਂਕਿ ਸਵਾਮੀਨਾਥ ਤੇ ਉਹਨੂੰ ਇਹ ਪਹਿਲਾਂ ਮਾਰਚ ਦੇ ਵਿੱਚ ਮਿਲ ਚੁੱਕੀ ਸੀ। ਉਹਨਾਂ ਦੇ ਕੋਲ ਚਾਕਲੇਟ ਵਗੈਰਾ ਹੋਰ ਹੁੰਦੇ ਨੇ, ਗਿਫਟ ਹੁੰਦੇ ਨੇ, ਉਹਨੂੰ ਦਿੱਤੇ ਜਾਂਦੇ ਨੇ। ਉਹਨਾਂ ਵਾਸਤੇ ਚਾਹ ਵੀ ਬਣਾਉਂਦੀ ਹੈ। ਹੁਣ ਉਹ ਚਾਹ ਪੀਂਦੇ ਨੇ। ਚਾਹ ਪੀਣ ਤੋਂ ਬਾਅਦ ਜਿਵੇਂ ਉਹਦਾ ਮੌਕਾ ਲੱਗਦਾ, ਵਿਸ਼ਾਲਾ ਦੇ ਚਾਰਜਰ ਦੇ ਨਾਲ ਹੀ ਉਹਦਾ ਗਲ ਘੁੱਟ ਦਿੱਤਾ ਜਾਂਦਾ। ਉਹਦਾ ਗਲ ਘੁੱਟਣ ਤੋਂ ਬਾਅਦ ਉਹ ਦੋਨੋਂ ਜਣੇ ਉੱਥੋਂ ਚੁੱਪਚਾਪ ਨਿਕਲ ਜਾਂਦੇ ਨੇ। ਹੁਣ ਦੁਬਈ ਬੈਠੇ ਬੰਦੇ ਨੇ ਉੱਤਰ ਪ੍ਰਦੇਸ਼ ਦੇ ਮਹਾਰਾਸ਼ਟਰ ਦੇ ਬੰਦੇ ਤੋਂ ਕਰਨਾਟਕਾ ਦੇ ਵਿੱਚ ਕਤਲ ਕਰਵਾਇਆ ਆਪਣੀ ਘਰਵਾਲੀ ਦਾ। ਉਹਨੂੰ ਲੱਗਦਾ ਸੀ ਵੀ ਸ਼ਾਇਦ ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ, ਮੇਰੇ ਤੱਕ ਪੁਲਿਸ ਨਹੀਂ ਪਹੁੰਚ ਸਕਦੀ, ਵੀ ਕਿਤੋਂ ਦੇ ਬੰਦੇ ਨੇ ਮਾਰਿਆ ਤੇ ਮੈਂ ਕਿਤੇ ਬੈਠਾ। ਪਰ ਜਿਹੜੀ ਪੁਲਿਸ ਸੀ ਲੱਭਦੀ ਲੱਭਦੀ ਉਹ ਦੋ ਕੱਪਾਂ ਤੋਂ ਜਦੋਂ ਕਿਸੇ ਦਾ ਜੁਰਮ ਖੁੱਲ੍ਹਣਾ ਹੋਵੇ, ਦੋ ਕੱਪਾਂ ਤੋਂ ਹੀ ਪੁਲਿਸ ਅਫਸਰ ਦੇ ਦਿਮਾਗ ਦੇ ਵਿੱਚ ਆਉਂਦੀ ਆਉਂਦੀ ਗੱਲ, ਅਖੀਰ ਜਿਹੜੇ ਕਾਤਲ ਸੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਹੁਣ ਨਿੱਕਾ ਜਿਹਾ ਇੱਕ ਮਸਲਾ ਜਿਹੜਾ ਕਿ ਹੱਲ ਹੋ ਸਕਦਾ ਸੀ, ਪਰ ਉਹ ਮਸਲਾ ਇੰਨਾ ਵੱਡਾ ਕਰ ਲਿਆ ਵੀ ਹੁਣ ਉਹ ਕਦੇ ਹੱਲ ਹੋ ਹੀ ਨਹੀਂ ਸਕਦਾ। ਇੱਕ ਹੱਸਦੀ ਵਸਦੀ ਜਿਹੜੀ ਜ਼ਿੰਦਗੀ ਉਹ ਦੁਨੀਆ ਤੋਂ ਚਲੀ ਗਈ ਤੇ ਜਿਹੜਾ ਰਾਮਾ ਕ੍ਰਿਸ਼ਨ ਦੁਬਈ ਦੇ ਵਿੱਚ ਸੈੱਟ ਸੀ, ਉਹ ਹੁਣ ਜੇਲ੍ਹ ਦੇ ਵਿੱਚ ਸਾਰੀ ਜ਼ਿੰਦਗੀ। ਜੇ ਨਹੀਂ ਸੀ ਨਿਭਦੀ ਤਾਂ ਤਲਾਕ ਵੀ ਦੇ ਸਕਦੇ ਸੀ। ਕਤਲ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਜਿਉ ਸਕਦੇ ਸੀ, ਪਰ ਉਹਨੇ ਕਤਲ ਨੂੰ ਅੰਜਾਮ ਦਿੱਤਾ ਤੇ ਆਪ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨੀ ਪਈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬਹੁਤ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।